ਇੰਟੀਰੀਅਰ ਦਾ ਕੰਮ ਹੋਣਾ ਵਾ, ਇਹਦੀ ਡਰਾਇੰਗ ਬਣੀ ਹੋਈ ਆ ਤੇ ਆਪਾਂ ਇਹਨੂੰ ਵਧੀਆ ਰੂਮ ਇੱਕ ਤਿਆਰ ਕਰਵਾਉਣਾ ਸੀ। ਸੋ ਆਹ ਹੋ ਗਈ ਸਾਡੀ ਸੀਲਿੰਗ। ਹਲੇ ਇੱਥੇ ਲਾਈਟ ਬੰਦ ਹੋਈ ਕਿਉਂਕਿ ਸਾਰੀ ਬਿਜਲੀ ਦੀ ਫਿਟਿੰਗ ਦੁਬਾਰਾ ਕੀਤੀ ਆ। ਮੈਂ ਤੇ ਤਨੁਜਾ ਆਪਾਂ ਜਾ ਰਹੇ ਹਾਂ ਜੀ ਟਾਈਲਸ ਲੈਣ ਵਾਸਤੇ।
एक आर्टिकल हमने ये भी देखा है।
ਭਾਜੀ ਹੁਣੀ ਲੱਗੇ ਹੋਏ ਨੇ ਮਾਈਕੇ ਫਿੱਟ ਕਰਨ। ਡੀਮਾਰਟ में ਸ਼ਾਪਿੰਗ का आनंद ਲੀਜੀਏ,
आनंद लीजिए। आप लोग भी डीमार्ट में आके शॉपिंग का आनंद लीजिए।
ਕਾ ਆਨੰਦ ਲੀਜੀਏ। ਸੋ ਹੁਣ ਅਸੀਂ ਹੈਗੇ ਜੀ Civil Hospital. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਅੱਜ ਤੁਹਾਨੂੰ ਅਸੀਂ ਦਿਖਾਉਂਦੇ ਆ, ਤੁਸੀਂ ਅੰਦਾਜ਼ਾ ਲਾ ਹੀ ਲੈਣਾ, ਸਾਡੇ ਖਲਾਰਾ ਦੇਖੋ ਕਿੰਨਾ ਪਿਆ ਹੋਇਆ ਅੱਜ ਘਰੇ।
अभी अभी गाइस हमारे ना फर्नीचर के काम खत्म हो चुका था, स्टॉप किया हुआ है फर्नीचर वाला, तो नेक्स्ट अभी फिर से शुरू हो गया। देख लीजिए इंटीरियर वाला। बताइए सरदार जी, मुझे तो नहीं पता इतना।
ਹਾਂਜੀ, ਇਹਨੂੰ Down ceiling ਅਸੀਂ ਕਰਾਉਣੀ, ਤੁਹਾਨੂੰ ਕਿਹਾ ਸੀ ਅਸੀਂ ਇੰਟੀਰੀਅਰ ਦਾ ਕੰਮ ਹੋਣਾ ਵਾ, ਇਹਦੀ ਡਰਾਇੰਗ ਬਣੀ ਹੋਈ ਆ ਤੇ ਆਪਾਂ ਇਹਨੂੰ ਵਧੀਆ ਰੂਮ ਇੱਕ ਤਿਆਰ ਕਰਵਾਉਣਾ ਸੀ। ਸੋ ਤੁਸੀਂ ਦੇਖ ਸਕਦੇ ਆ ਸੀਲਿੰਗ ਦਾ ਕੰਮ ਵੀ ਚੱਲਦਾ ਪਿਆ ਤੇ
अभी जस्ट स्टार्ट किया है तो सोचा हम आप सबको भी दिखा दे। और वॉशरूम भी तैयार हो रहा है साथ साथ में।
ਹਾਂਜੀ, ਹੁਣ ਸਾਡਾ ਬਲੌਗ ਇਸੇ ਤੇ ਬਣੂਗਾ। ਤੁਸੀਂ ਵੇਖ ਸਕਦੇ ਆ ਖਲਾਰਾ ਪਿਆ ਹੋਇਆ, ਸਾਰੇ ਪਾਸੇ ਸਮਾਨ ਖਿਲ ਰਿਹਾ।
हाँ, अब
ਇੱਕ ਸਾਡਾ ਵਾਸ਼ਰੂਮ ਥੋੜਾ ਵੈਸੇ ਇਹ ਵੀ ਸਭ ਸਹੀ ਸੀ, ਇਹਦੀਆਂ ਟਾਈਲਾਂ ਟੂਈਲਾਂ ਅਸੀਂ ਤੋੜ ਕੇ ਦੁਬਾਰਾ ਬਣਾਉਣਾ ਆ।
थोड़ा सा अभी वॉशरूम
ਹਾਂਜੀ, ਥੋੜ੍ਹੀ ਬਹੁਤੀ ਚੇਂਜ ਕਰਨੀ ਸੀ ਇਹਦੇ ਵਿੱਚ, ਤਾਂ ਕਰਕੇ ਆਪਾਂ ਇਹ ਵਾਸ਼ਰੂਮ ਵੀ ਸਾਰਾ ਤੋੜਤਾ। ਤੇ ਤੁਸੀਂ ਵੇਖ ਸਕਦੇ ਆ ਹੁਣ ਕੰਮ ਇਹਦਾ ਚੱਲਦਾ ਪਿਆ ਤੇ ਆਪਾਂ ਹੁਣ ਇਹਦੇ ਬਾਰੇ ਵੀ ਦੱਸਾਂਗੇ ਤੁਹਾਨੂੰ ਬਾਅਦ ਵਿੱਚ। ਹਲੇ ਕਾਫੀ ਖਲਾਰਾ ਪਿਆ ਹੋਇਆ ਵਾ ਤੇ ਸਾਰੇ ਕੰਮ ਵਿੱਚ ਹੀ ਲੱਗੇ ਹੋਏ ਕਰਨ, ਤੇ ਬਾਕੀ ਤੁਹਾਨੂੰ ਅਸੀਂ ਨਾਲ ਨਾਲ ਪ੍ਰੋਸੈਸ ਵਿਖਾਈ ਜਾਵਾਂਗੇ ਤੇ ਇਹ ਬਲੌਗ ਸਾਡਾ ਇਸੇ ਤੇ ਹੀ ਹੋਊਗਾ ਇਸ ਵਾਰ, ਤੇ ਆਪਾਂ ਤੁਹਾਨੂੰ ਨਾਲ ਨਾਲ ਅਪਡੇਟ ਦਵਾਂਗੇ ਇਹਦੀ ਵੀ।
कि नेक्स्ट क्या क्या करेंगे, क्योंकि हमने पहले ही बोला था घर लेने के बाद पता चलता है कि अब नेक्स्ट क्या लाना है, अब क्या करना है बोल के।
ਹਾਂਜੀ
तो ना मुझे एक बात याद आ गई बोलते बोलते, मेरे ना मेरे जो ससुर जी है वो मुझे बोलते ये हमारे घर के इंजीनियर साहब है। मुझे मेरा नाम ना आजकल मेरे घर में इंजीनियर साहब है, क्योंकि मम्मी डैडी को इतना पता नहीं चलता है ना।
ਹਾਂਜੀ
अभी जैसे न्यू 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 चीज़ लेके आना होता है, न्यू न्यू प्रोडक्ट निकला हुआ है, तो मैं उनको बताती हूँ मम्मी आप इस ऐसे लेके आते, डैडी आप ऐसे लेके आते, तो तभी बोलते जब इंजीनियर साहब बातें पास करेगी तो फिर <laughs> फिर घर में ऐसे करके बोलते।
ਹਾਂਜੀ ਹਾਂਜੀ। ਸੋ ਇਹ ਰੂਮ ਦੇ ਵਿੱਚ ਅਸੀਂ ਸਾਰੀ ਇੰਟੀਰੀਅਰ ਡਿਜ਼ਾਈਨਿੰਗ ਕਰਵਾਈ ਆ, ਕਿਉਂਕਿ ਨਾ ਇਹਦੇ ਵਿੱਚ ਫਿਰ ਬਾਅਦ ਵਿੱਚ ਸਾਨੂੰ ਤੋੜਨਾ ਨਹੀਂ ਕੁਛ ਵੀ ਪੈਣਾ, ਕਿਉਂਕਿ ਆਹ ਅਸੀਂ ਏ ਸੀ ਦੇ ਪੁਆਇੰਟ ਆਲਰੇਡੀ ਰਖਾਉਂਦੇ ਪਏ ਆ, ਜਿੱਦਾਂ ਅੱਜ ਕੱਲ੍ਹ ਹੁੰਦਾ ਹੀ ਆ। ਸੋ ਬਾਕੀ ਸਾਰੇ ਕਨੈਕਸ਼ਨ ਬਿਜਲੀ ਦੇ ਅਤੇ ਲਾਈਟਿੰਗ ਦੇ ਸਾਰਾ, ਮਤਲਬ ਪਹਿਲਾਂ ਵੀ ਇੱਥੇ ਸਾਰਾ ਕੁਛ ਹੋਇਆ ਸੀ ਫਿਟਿੰਗ ਬਿਜਲੀ ਦੇ ਐਂਡ ਆਲ, ਬਟ ਆਪਾਂ ਨੂੰ ਉਹ ਸਾਰਾ ਇੰਟੀਰੀਅਰ ਦੇ ਹਿਸਾਬ ਨਾਲ ਹੁਣ ਕਰਾਉਣਾ ਪੈਣਾ ਤੇ ਅਸੀਂ ਇੱਕੋ ਵਾਰੀ ਇਹ ਕਰਵਾ ਦੇਣਾ ਵਾ। ਉਸ ਤੋਂ ਬਾਅਦ ਆਪਾਂ ਅੱਗੇ ਕਰਵਾਵਾਂ, ਤੁਹਾਨੂੰ ਵੀ ਸਾਰਾ ਨਾਲ ਨਾਲ ਵਿਖਾਵਾਂਗੇ।
ਹਾਂਜੀ, ਅੱਜ ਜਾ ਰਹੇ ਹਾਂ ਜੀ ਟਾਇਲਸ ਲੈਣ ਵਾਸਤੇ। ਜਿਹੜਾ ਬਾਥਰੂਮ ਆਪਾਂ ਤਿਆਰ ਕਰਦੇ ਸੀ, ਉਹਦੇ ਵਾਸਤੇ ਸਾਨੂੰ ਟਾਇਲਸ ਚਾਹੀਦੀਆਂ ਸੀ ਤੇ ਮੈਂ ਤੇ ਤਨਜਾ ਆਪਾਂ ਜਾ ਰਹੇ ਹਾਂ ਜੀ ਟਾਇਲਸ ਲੈਣ ਵਾਸਤੇ ਤੇ ਤੁਹਾਨੂੰ ਵੀ ਜਾ ਕੇ ਹੁੰਨੇ ਆ ਕਿਹੋ ਜਿਹੀਆਂ ਟਾਇਲਸ ਟਾਇਲਸ ਆਪਾਂ ਲੈਣੇ ਆ।
तो हम टाइल्स वाले दुकान पे आ गए। हाथ लगा के मुझे चैन मिलता है। एक आर्टिकल हमने ये भी देखा है,
ਹਾਂਜੀ, ਬਾਕੀ ਆਪਾਂ ਵੇਖਦੇ ਹਾਂ ਚੁਆਇਸ ਕਰਕੇ, ਫਿਰ ਬਾਅਦ ਚ ਤੁਹਾਨੂੰ ਦੱਸਾਂਗੇ ਆਪਾਂ ਕਿਹੜੀ ਸਿਲੈਕਟ ਕੀਤੀ।
एक ये भी देखा है। तो मैंने सरदार जी को बोला एलिफेंट लगाते हैं, तो सरदार जी नहीं मान रहे हैं, पर कितना अच्छा है ना गाइस, बोलना आप लोग।
ਐਲੀਫੈਂਟ ਦਾ ਭਾਰ ਜ਼ਿਆਦਾ ਹੋਣਾ, ਟਾਈਲਾਂ ਤੋੜ ਦੇਣੀਆਂ ਉਹਨਾਂ ਨੇ। ਚੱਲ
डैडी जी हमको डांटेंगे फिर एलिफेंट लगाया तो।
ਚਲ।
हाँ जी।
ਹਾਂਜੀ, ਸੋ ਹੁਣ ਅਸੀਂ ਟਾਈਲ ਲੈ ਕੇ ਆ ਗਏ ਆ ਵਾਪਿਸ ਤੇ ਗੱਡੀ ਦੇ ਵਿੱਚ ਹੀ ਪਈਆਂ, ਥੋੜੀਆਂ ਪਿੱਛੇ ਰੱਖੀਆਂ, ਥੋੜੀਆਂ ਹੀ ਸੀ ਇੱਕ ਬਾਥਰੂਮ ਦੀਆਂ। ਸੋ ਕਹਿੰਦੇ ਤੁਸੀਂ ਗੱਡੀ 'ਚ ਲੈ ਕੇ ਜਾ ਸਕਦੇ ਆ। ਮੈਂ ਕਿਹਾ ਚਲੋ ਠੀਕ ਆ ਫਿਰ, ਇੱਕ ਤੇ ਕਿਰਾਇਆ ਬਚਿਆ, ਉੱਤੋਂ ਦੀ ਸਾਡੇ ਟਾਈਮ ਬਚ ਗਿਆ, ਉਹਨੇ ਟਾਈਮ ਲਾ ਦੇਣਾ ਸੀ। ਸੋ ਕੱਲ ਉਹਨਾਂ ਨੇ ਲੱਗਣਾ ਵਾ ਤੇ ਆਪਾਂ ਹੁਣ ਜਾ ਰਹੇ ਆ ਘਰ ਨੂੰ ਵਾਪਿਸ ਤੇ ਕੱਲ ਟਾਈਲਸ ਲੱਗਣੀਆਂ ਆ ਬਾਥਰੂਮ ਦੇ ਵਿੱਚ, ਆਪਾਂ ਤੁਹਾਨੂੰ ਵੀ ਵਿਖਾਵਾਂਗੇ ਤੇ ਹਾਲੇ ਵੀ ਹੋਰ ਕਾਫੀ ਕੰਮ ਹੋਣਾ ਆ ਘਰੇ, ਨਾਲ ਨਾਲ ਤੁਹਾਨੂੰ ਇਸ ਬਲੌਗ ਦੇ ਵਿੱਚ ਆਪਾਂ ਉਹੀ ਕੁਛ ਹੀ ਦਿਖਾਵਾਂਗੇ।
तो गड्डी।
ਉਹੀ ਗੱਲ। ਹਾਂਜੀ, ਸੋ ਹੁਣ ਅਸੀਂ ਘਰ ਜਾ ਕੇ ਕਰਦੇ ਹਾਂ ਗੱਲ। ਮੇਰੀ ਸਰਦਾਰਨੀ ਤੁਹਾਨੂੰ ਪਤਾ ਡਰਨ ਲੱਗ ਜਾਂਦੀ ਆ, ਇਹਨੂੰ ਹਲੇ ਸਰਦਾਰਨੀ ਬਣਾਉਣਾ, ਦੇਖਿਓ ਹੀ ਆਏ ਤੁਸੀਂ, ਫੇਰ ਨਹੀਂ ਇਹ ਡਰਦੀ, ਇਹਨੂੰ ਚੜ੍ਹਦੀ ਕਲਾ ਸਿਖਾਉਣੀ ਮਾੜੀ ਜੀ। ਚਲੋ ਫਿਰ ਹੁਣ ਅਸੀਂ ਕਰਦੇ ਹਾਂ, ਹੁਣ ਮੈਂ ਵੀਡੀਓ ਇੱਥੇ ਬੰਦ ਕਰਦਾ ਤੇ ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਵਿੱਚ। ਉਹ ਜਿਹੜਾ ਅਸੀਂ ਵਾਸ਼ਰੂਮ ਤਿਆਰ ਕਰ ਰਹੇ ਸੀ, ਉਹਦੇ ਵਾਸਤੇ ਅਸੈਸਰੀ ਲੈਣ ਆਇਆ ਸੀਗਾ। ਠੰਡ ਬਹੁਤ ਸੀ, ਮੈਨੂੰ ਟੂ ਵੀਲਰ ਤੇ ਆਉਣਾ ਪੈਣਾ ਸੀ, ਤਾਂ ਕਰਕੇ ਮੈਂ ਸੋਚਿਆ ਚਲੋ ਮੈਂ ਆਪ ਹੀ ਆ ਜਾਂਦਾ। ਤੇ ਮੈਂ ਇੱਥੇ ਆਇਆ ਹੋਇਆ ਸੀ, ਇੱਕ ਮਿਰਰ ਲੈਣਾ ਸੀ ਤੇ ਮੈਂ ਇੱਕ ਸਟੈਂਡ ਲਿਆ ਹੈਗਾ ਬਾਥਰੂਮ ਵਾਸਤੇ ਤੇ ਮੈਂ ਤੁਹਾਨੂੰ ਵਿਖਾਵਾਂਗਾ ਜਾ ਕੇ। ਇਹ ਵਾਲਾ ਲਿਆ ਮੈਂ, ਇਹਦੇ 'ਚ ਕਾਫੀ ਸਾਡੇ ਕੋਲ ਸਪੇਸ ਮਿਲ ਜਾਂਦੀ ਹੈ ਤਾਂ ਕਰਕੇ, ਕਿਉਂਕਿ ਥੱਲੇ ਵੀ ਹੈਂਗਰ ਐਂਡ ਸ਼ੈਲਫਸ ਬਣੀਆਂ ਹੋਈਆਂ ਸ਼ੈਂਪੂ ਐਂਡ ਆਲ ਰੱਖਣ ਵਾਸਤੇ। ਤੇ ਇੱਕ ਮੈਂ ਆਹ ਮਿਰਰ ਲਿਆ ਸੀ ਤੇ ਤੁਹਾਨੂੰ ਜਾ ਕੇ ਫਿੱਟ ਕਰਕੇ ਵੀ ਦਿਖਾਵਾਂਗੇ। ਹੈਂਗਰਸ ਵੀ ਚਾਹੀਦੇ ਸੀਗੇ ਇੱਕ, ਤੇ ਇੱਥੇ ਕਾਫੀ ਭਗਤ ਸਿੰਘ ਚੌਂਕ ਦੇ ਲਾਗੇ ਅਸੀਂ ਇੱਥੇ ਅਸੈਸਰੀਜ਼ ਲੈਂਦੇ ਹੁੰਦੇ ਹਾਂ, ਕਾਫੀ ਵਧੀਆ ਅਸੈਸਰੀਜ਼ ਮਿਲ ਜਾਂਦੀਆਂ ਇੱਥੇ, ਬਾਥਰੂਮ ਦੀਆਂ ਸਾਰੀਆਂ ਚੀਜ਼ਾਂ ਦੀਆਂ ਵਧੀਆ ਮਿਲ ਜਾਂਦੀਆਂ। ਤੇ ਦੂਜੀ ਗੱਲ, ਮੈਂ ਲੱਕੜ ਦਾ ਸਮਾਨ ਵੀ ਲੈਣ ਆਇਆ ਸੀਗਾ ਇੱਥੋਂ ਤੇ ਮੈਂ ਉਹਦੀ ਆਰਡਰ ਦੇ ਦਿੱਤਾ ਪੇਮੈਂਟ ਕਰਕੇ। ਸੋ ਮੈਂ ਹੁਣ ਸਮਾਨ ਲੈ ਲਿਆ ਸੀ ਸਾਰਾ, ਅਸੈਸਰੀ ਜਿਹੜੀ ਬਾਥਰੂਮ ਦੇ ਵਿੱਚ ਲੱਗਣੀ ਆ। ਸੋ ਮੈਂ ਹੁਣ ਜਾ ਰਿਹਾ ਜੀ ਵਾਪਸ, ਠੰਡ ਬਹੁਤ ਆ ਤੁਹਾਨੂੰ ਪਤਾ ਹੀ ਆ। ਤੇ ਪਰ ਕੋਈ ਨਹੀਂ, ਮੈਂ ਇੱਥੇ ਇੱਕ ਭਗਤ ਸਿੰਘ ਚੌਂਕ ਆਪਣੇ ਦੁੱਧ ਮਿਲਦਾ ਪੀਣ ਵਾਲਾ, ਤਾਂ ਮੈਂ ਉਹ ਪੀ ਲਿਆ। ਉਹਨਾਂ ਹੁਣ ਗਰਮੀ ਜਿਹੀ ਆ ਗਈ ਆ, ਤਾਂ ਮੈਂ ਤਾਂ ਹੀ ਸਕੂਟਰ ਆਪਣਾ ਬਾਹਰ ਲਾਤਾ ਸੀ। ਮੈਂ ਕਿਹਾ ਚਲੋ ਤੁਰ ਕੇ ਚੱਲਦੇ ਆ ਤਾਂ ਕਿ ਥੋੜ੍ਹਾ ਬਹੁਤਾ ਪਚ ਵੀ ਜਾਵੇ। ਸੋ ਨਾਲੇ ਵਾਕ ਹੋ ਰਹੀ ਹੈ ਵਧੀਆ। ਤਨਜਾ ਨੂੰ ਮੈਂ ਤਾਂ ਨਹੀਂ ਲੈ ਕੇ ਆਇਆ, ਗਰਮੀ ਕਾਫੀ ਆ, ਸੋ ਸੌਰੀ ਠੰਡ ਬਹੁਤ ਜ਼ਿਆਦਾ ਆ, ਤੇ ਮੈਂ ਕਿਹਾ ਚੱਲ ਮੈਂ ਆਪ ਹੀ ਲੈ ਆਉਣਾ ਸਮਾਨ। ਸੋ ਹੁਣ ਮੈਂ ਚੱਲਦਾ ਜੀ ਵਾਪਸ। ਅੱਜ ਅਸੀਂ ਤੁਹਾਨੂੰ ਦਿਖਾਉਂਦੇ ਆ ਸਾਡੀਆਂ ਜਿਹੜੀਆਂ ਟਾਈਲਸ ਅਸੀਂ ਲੈ ਕੇ ਆਏ ਸੀ, ਉਹ ਲੱਗ ਚੁੱਕੀਆਂ ਨੇ। ਹਲੇ ਕੰਮ ਇਨਕੰਪਲੀਟ ਆ। ਟਾਈਲਸ ਤੋਂ ਬਾਅਦ ਤੁਹਾਨੂੰ ਪਤਾ ਟੂਟੀਆਂ ਐਂਡ ਆਲ ਉਹ ਵੀ ਲੱਗਣੀਆਂ ਹੁੰਦੀਆਂ, ਪਰ ਆਪਾਂ ਤੁਹਾਨੂੰ ਵਿਖਾਉਂਦੇ ਆ ਕਿ ਆਪਾਂ ਕਿਹੜੀਆਂ ਟਾਈਲਸ ਲੈ ਕੇ ਆਏ ਸੀ।
ਹਾਂਜੀ,
ये रही टाइल्स अभी और मिरर लगाया हुआ है, पर भी अभी काम तो रहता है।
ਕਿਉਂਕਿ ਹਲੇ ਟੂਟੀਆਂ ਉਹ ਲੱਗਣ ਵਾਲੀਆਂ,
हाँ हाँ, अभी काम रहता है, तो अभी टॉयलेट शीट भी नहीं लगाया अभी तो फिलहाल में, तो अभी काम।
ਹਲੇ ਅਸੀਂ ਪੈਪ ਦੇ ਵਿੱਚ।
<laughs> हाँ जी,
ਇਹਦਾ ਕੱਪੜਾ, ਅੱਛਾ।
और आइए कमरे भी दिखाते हैं साथ में, कहाँ तक पहुँचा कमरे।
ਹਾਂਜੀ,
आइए जी।
ਸਾਡੇ ਬਹੁਤ ਜ਼ਿਆਦਾ ਮੈਸਅਪ ਹੋਇਆ, ਤੁਸੀਂ ਦੇਖ ਸਕਦੇ ਆ। ਇੱਕ ਤਾਂ ਠੰਡ, ਉੱਤੋਂ ਦੀ ਇੰਨਾ ਬੁਰਾ ਹਾਲ ਹੈ ਨਾ, ਕੀਚਰ ਮੀਚਰ ਹੋਈ ਪਈ ਆ।
और अभी हमारे कमरे यहाँ तक पहुँचा है, कलर आज ही किया हुआ है, तो इसको
ਹਾਂਜੀ, ਕਲਰ ਵੀ ਹੋ ਗਿਆ। ਵੈਸੇ ਤਾਂ ਇੱਥੇ ਜ਼ਿਆਦਾ ਪੈਨਲਿੰਗ ਵਗੈਰਾ ਹੋਣੀ ਆ, ਤੁਹਾਨੂੰ ਬਾਅਦ ਵਿੱਚ ਦਿਖਾਵਾਂਗੇ। ਇਹ ਤਾਂ ਅਸੀਂ ਵੈਸੇ ਪੇਂਟ ਕਰਵਾਤਾ ਕਿਉਂਕਿ ਫਿਟਿੰਗ ਸਾਰੀ ਦੁਬਾਰਾ ਕਰਵਾਈ ਸੀ, ਤੁਹਾਨੂੰ ਪਹਿਲਾਂ ਵੀ ਬਲੌਗ ਦੇ ਵਿੱਚ ਆਪਾਂ ਦਿਖਾਇਆ ਸੀ ਇਸ ਬਲੌਗ ਦੇ ਵਿੱਚ। ਸੋ ਆਹ ਹੋ ਗਈ ਸਾਡੀ ਸੀਲਿੰਗ। ਹਲੇ ਇੱਥੇ ਲਾਈਟ ਬੰਦ ਹੋਈ ਕਿਉਂਕਿ ਸਾਰੀ ਬਿਜਲੀ ਦੀ ਫਿਟਿੰਗ ਦੁਬਾਰਾ ਕੀਤੀ ਆ। ਸੋ ਏਸੀ ਦੇ ਪੈਪ ਆਲਰੇਡੀ ਅਸੀਂ ਪਹਿਲਾਂ ਹੀ ਰੱਖ ਦਿੱਤੇ ਆ ਤਾਂ ਕਿ ਬਾਅਦ ਵਿੱਚ ਨਾ ਤੋੜਨਾ ਪਵੇ। ਸੋ
तो अभी हमारे कमरे की बातें यहाँ तक पहुँचा है। अब नेक्स्ट हम आपको फिर बाद में दिखाएंगे, कलर हो चुका है। तो बहुत ज़्यादा मैस्ड अप है, पंजाब में बहुत ज़्यादा ठंड है। आप लोग भी कमेंट करके ज़रूर बताना आप लोग के प्लेस में भी कितना ठंड है। यहाँ पे तो कुछ ज़्यादा ही ठंड है।
ਸੋ ਬਣੇ ਰਹੋ ਸਾਡੇ ਬਲੌਗ ਦੇ ਵਿੱਚ, ਤੁਹਾਨੂੰ ਅਸੀਂ ਇਸ ਬਲੌਗ ਦੇ ਰਾਹੀਂ ਦਿਖਾਵਾਂਗੇ ਜੋ ਜੋ ਸਾਡੇ ਘਰ ਦੇ ਵਿੱਚ ਨਵਾਂ ਹੋਣ ਜਾ ਰਿਹਾ। ਪਹਿਲਾਂ ਅਸੀਂ ਥੱਲੜਾ ਫਲੋਰ ਤੁਹਾਨੂੰ ਦਿਖਾਇਆ ਸੀ, ਮੰਮੀ ਡੈਡੀ ਹੁਣਾਂ ਦਾ ਸਵਾਰਿਆ, ਡਾਈਨਿੰਗ ਟੇਬਲ ਐਂਡ ਆਲ, ਤੇ ਹੁਣ ਅਸੀਂ ਉੱਪਰਲੇ ਫਲੋਰ ਦਾ ਕੰਮ ਕਰਾ ਰਹੇ ਹਾਂ। ਸੋ ਬਹੁਤ ਜ਼ਿਆਦਾ ਟਾਈਮ ਲੱਗ ਰਿਹਾ, ਜਿੰਨਾ ਬਲੌਗ ਦੇ ਵਿੱਚ ਤੁਹਾਨੂੰ ਸੌਖਾ ਲੱਗ ਰਿਹਾ ਓਨਾ ਹੈ ਨਹੀਂ ਆ, ਕਿਉਂਕਿ ਕਈ ਵਾਰੇ ਮਤਲਬ ਇਸ ਕੰਮ ਲਈ ਘੱਟੋ ਘੱਟ ਸਾਨੂੰ ਮਹੀਨਾ ਡੇਢ ਮਹੀਨਾ ਲੱਗ ਵੀ ਜਾਣਾ ਤੇ ਪੰਦਰਾਂ ਵੀਹ ਦਿਨ ਹੋ ਵੀ ਚੁੱਕੇ ਆ। ਬਟ ਬਲੌਗ 'ਚ ਤੁਹਾਨੂੰ ਲੱਗਦਾ ਹੋਣਾ ਕਿ ਪਤਾ ਨਹੀਂ ਬਸ ਹੋਈ ਜਾਂਦਾ ਹੋਈ ਜਾਂਦਾ, ਇਦਾਂ ਨਹੀਂ ਕੁਛ, ਕਿਉਂਕਿ ਆਪਾਂ ਬਲੌਗ ਵਿੱਚ ਵਿੱਚ ਬਣਾਇਆ। ਸੋ ਕਦੇ ਪਲੰਬਰ ਆਉਂਦਾ, ਕਦੇ ਪੇਂਟਰ ਆਉਂਦਾ, ਕਦੇ ਲੱਕੜ ਵਾਲਾ ਆਉਂਦਾ, ਕਦੇ ਕੋਈ ਆਉਂਦਾ, ਬਸ ਚੱਲੀ ਜਾਂਦਾ ਕੰਮ, ਕਦੇ ਟਾਇਲਸ ਕਦੇ ਉਹ, ਤੇ ਉੱਤੋਂ ਦੀ ਠੰਡ ਬਹੁਤ ਜ਼ਿਆਦਾ ਆ। ਸੋ ਬਣੇ ਰਹੋ ਸਾਡੇ ਬਲੌਗ ਦੇ ਵਿੱਚ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਨਾਲ ਨਾਲ ਕੀ ਕੀ ਚੱਲਦਾ ਪਿਆ।
जल्दी मिलेंगे। हाँ जी।
I hope ਤੁਸੀਂ ਇੰਜੋਏ ਕਰ ਰਹੇ ਹੋ ਸਾਡਾ ਬਲੌਗ। ਹਾਂਜੀ, ਸੋ ਅੱਜ ਸਾਡਾ ਲੱਕੜ ਦਾ ਜਿਹੜਾ ਕੰਮ ਸ਼ੁਰੂ ਕੀਤਾ ਸੀ ਅਸੀਂ, ਤੁਹਾਨੂੰ ਵਿਖਾਇਆ ਸੀ, ਸਟਾਰਟ ਹੋ ਗਿਆ। ਤੁਸੀਂ ਵੇਖ ਸਕਦੇ ਹੋ ਭਾਜੀ ਹੁਣੀ ਲੱਗੇ ਹੋਏ ਨੇ ਮਾਈਕੇ ਫਿੱਟ ਕਰਨ, ਤੇ ਸਾਡਾ ਸੋ ਲੱਕੜ ਦਾ ਕੰਮ ਸਟਾਰਟ ਹੋ ਗਿਆ ਅੱਜ ਤੋਂ। ਬਾਥਰੂਮ ਹੋ ਗਿਆ ਸੀ ਰੈਡੀ, ਤੁਹਾਨੂੰ ਵਿਖਾਉਂਦੇ ਆ। ਹਾਂ ਜੀ, ਆਹ ਦੇਖੋ, ਹੁਣ ਤਾਂ ਆਪਾਂ ਯੂਜ਼ ਵੀ ਕਰਨ ਲੱਗ ਪਏ ਸੀ ਵੈਸੇ।
हाँ, अभी तो हम यूज करने लगे। उस दिन आपने यही टाइल्स पसंद किया था, स्पेशली सरदार जी का चॉइस है ये।
ਹੂੰ
और अभी वॉशरूम का अस्सी परसेंट तो काम हो गया, अब बीस परसेंट रहता है। तो सरदार जी दिखा दीजिए थोड़ा सा।
ਸਾਡਾ ਗੀਜ਼ਰ ਦੇਖੋ, ਇਸ ਵਾਰ ਪਤਾ ਨਹੀਂ ਮੈਂ ਕਿੱਥੋਂ ਮਾਡਰਨ ਜਿਹਾ ਚੱਕ ਲਿਆਇਆ।
<laughs> हाँ, तो अस्सी परसेंट वॉशरूम के काम भी हो गया है।
और रहता है, होली होली करेंगे, है ना।
ਹਾਂਜੀ, ਸੋ ਬਾਕੀ ਤੁਹਾਨੂੰ ਹੋਰ ਵੀ ਦਿਖਾਵਾਂਗੇ ਸਾਡਾ ਰੂਮ ਜਿਹੜਾ ਰੈਡੀ ਹੋ ਰਿਹਾ ਤੇ ਉਹ ਵੀ ਆਪਾਂ ਦਾ ਨਾਲ ਨਾਲ ਦਿਖਾਵਾਂਗੇ। ਸੋ ਆਪਾਂ ਵੀ ਬਿਜ਼ੀ ਆ, ਤਾਂ ਵੀ ਮੈਂ ਬਲੌਗ ਨਹੀਂ ਪਾ ਰਿਹਾ ਕੁਛ। ਮੈਂ ਆਪਦੇ ਕੰਮ 'ਚ ਬਿਜ਼ੀ ਆ, ਕੁਛ ਘਰੇ ਕੰਮ ਬਹੁਤ ਚੱਲਦਾ, ਮਿਸਤਰੀ ਲੱਗੇ ਹੋਏ ਨੇ, ਕਦੇ ਕੋਈ ਚੀਜ਼ ਮੰਗਾਉਂਦਾ, ਕਦੇ ਕੋਈ ਚੀਜ਼ ਮੰਗਾਉਂਦਾ।
हम्म हाँ, बहुत ज्यादा, बहुत ज्यादा।
ਸੋ ਨਾਲੇ ਤੁਹਾਨੂੰ ਵੀ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਨਵਾਂ ਘਰ ਅਸੀਂ ਜਿੱਦਾਂ ਹੁਣ ਸ਼ਿਫਟ ਹੋਏ ਆ, ਕਾਫੀ ਕੁਛ ਉੱਥੇ ਹੈਗਾ ਵਾ। ਇੱਕ ਦਿਨ ਵੀ ਛੋਟੇ ਨੇ, ਸਿਆਲ ਵੀ ਬੜਾ ਠੰਡ ਲੱਗ, ਦਿਲ ਵੀ ਨਹੀਂ ਕਰਦਾ ਨਿਕਲਣ ਨੂੰ।
हाँ, और
ਹਾਂਜੀ, ਸੋ ਲੱਕੜ ਦਾ ਕੰਮ ਵੀ ਚੱਲਿਆ, ਬਾਥਰੂਮ ਵੀ ਪ੍ਰਿਪੇਅਰ ਕੀਤਾ ਹਨਾ, ਤੁਸੀਂ ਵੇਖ ਸਕਦੇ ਆ। ਫਿਰ ਆਪਾਂ ਜਦੋਂ ਫਾਈਨਲ ਹੋਊਗਾ ਸਾਰਾ ਕੁਝ, ਬਾਥਰੂਮ ਤੁਹਾਨੂੰ ਆਲਮੋਸਟ ਅਸੀਂ ਦਿਖਾ ਦਿੱਤਾ ਆ।
और एक चीज बता देती हूँ, हम दोनों न्यू न्यू है ना, जैसे एक नॉर्मल बात है ना कि मेरे को शेयर करने का मन किया कि हमारे को भी इतने घर के नॉलेज नहीं है ना सरदार जी को ना मुझे, क्योंकि डैडी जी ने घर बना के तो हम दोनों को दे दिया, पर जैसे जो होता है ना मटेरियल लेके आना, ये करना वो करना, इतना दो, दोनों के डिस्कशन हो जाता है ना हम दोनों के।
ਹਾਂਜੀ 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 ਬਹੁਤ ਕੁਝ ਹੁੰਦਾ।
हाँ है ना कि मतलब हम्म तो हाँ, और ये चीज से भी मुझे ना अपने डैड के और इनके डैड के भी बहुत मिस होता है इन चीजों में कि हमारे डैडियों ने ये सब ये सब काम कैसे किया, घर बना, इतना सौखा नहीं है, औखा है, पंजाबी बोल दिया।
ਹਾਂਜੀ, ਇਹਨਾਂ ਦਿਨਾਂ 'ਚ ਕੰਮ 'ਚ ਵੀ ਬਿਜ਼ੀ ਆ, ਬੜਾ ਕੁਝ ਹੋ ਰਿਹਾ। ਹਾਂਜੀ ਹਾਂ ਹਾਂ ਹਾਂਜੀ ਹਾਂਜੀ
हाँ जी, तो ऐसा मेरे को फील हुआ। तो हम लोग का हम्म
ਹਾਂਜੀ ਸੋ ਘਰੇ ਹੁਣ ਲੱਕੜ ਦਾ ਕੰਮ ਚੱਲਦਾ ਪਿਆ ਸਾਡੇ ਰੂਮ ਅਸੀਂ ਤਿਆਰ ਕਰਾ ਰਹੇ, ਉਹਦੇ ਬਾਰੇ ਵੀ ਤੁਹਾਨੂੰ।
छोटे छोटे चीजों के लिए हमको भागना पड़ रहा है अभी
ਹਾਂਜੀ ਹਾਂਜੀ ਸੋ ਹੁਣ ਵੀ ਅਸੀਂ ਜਾ ਰਹੇ ਹਾਂ ਮਾਰਕੀਟ ਨੂੰ ਤੇ ਅੱਜ ਇਹ ਜਿਹੜਾ ਬਲੌਗ ਹੈ ਅਸੀਂ ਮਾਰਕੀਟ ਦਾ ਬਣਾ ਕੇ ਉਸ ਤੋਂ ਬਾਅਦ ਡਿਸਕੰਟੀਨਿਊ ਕਰਾਂਗੇ, ਇਸ ਬਲੌਗ ਨੂੰ ਇੱਥੇ ਖਤਮ ਕਰਾਂਗੇ, ਕਿਉਂਕਿ ਕਾਫੀ ਤੁਸੀਂ ਵੀ ਉਡੀਕਦੇ ਰਹਿੰਦੇ ਹੋ, ਤੁਸੀਂ ਸਾਰੇ ਕਮੈਂਟ ਕਰ ਰਹੇ ਹੋ ਕਿ ਤੁਸੀਂ ਬਲੌਗ ਬਹੁਤ ਲੇਟ ਪਾਉਂਦੇ ਪਏ।
कि वीडियो कब आएंगे बोल के। हाँ जी।
ਅਸੀਂ ਤਾਂ ਬਹੁਤ ਬਿਜ਼ੀ ਰਹਿੰਦੇ ਹਾਂ। ਸੋ ਹੁਣ ਅਸੀਂ ਮਾਰਕੀਟ ਜਾ ਰਹੇ ਹਾਂ, ਅਸੀਂ ਛੋਟਾ ਛੋਟਾ ਸਮਾਨ ਲਿਆਉਣਾ ਸੀ ਘਰ ਦਾ, ਡੀਮਾਰਟ ਵਗੈਰਾ ਜਾਂ ਕਿਤੇ ਵੀ ਵੇਖਾਂਗੇ ਆਪਾਂ ਜਿੱਥੇ ਵਧੀਆ ਲੱਗਿਆ, ਚੀਪ ਐਂਡ ਬੈਸਟ। ਸੋ ਹੁਣ ਅਸੀਂ ਜਾ ਰਹੇ ਹਾਂ।
और ना एक चीज़ भी मैं और एक चीज़ बताना चाहती हूँ, जैसे हम वीडियो लेट तो डालते हैं क्योंकि ये है कि सरदार जी बिजनेस करते हैं तो हम बिजनेस में भी फोकस करना पड़ता है, क्योंकि हम लोग असलियत जो काम है तो बिजनेस से है, जहाँ से हमारे रोटी पानी चलता है वो चीज़ इम्पोर्टेंट है, इसमें भी हम फोकस करते हैं।
ਹਾਂਜੀ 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 ਜਿਹੜਾ ਸਾਡੇ ਹਾਂਜੀ ਹਾਂਜੀ ਜਿਹੜੇ
तो हम इतना डिपेंडेंट नहीं है यूट्यूब चैनल में, और इसीलिए नहीं है कि अपना बिजनेस तो थोड़ा करना ही पड़ता है ना सरदार जी।
ਹਾਂਜੀ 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 ਬਿਲਕੁਲ ਬਿਲਕੁਲ, ਅਸਲੀ ਫੋਕਸ ਉੱਥੇ ਹੀ ਹੋਣਾ ਚਾਹੀਦਾ।
तो हाँ, फोकस उधर ही होता है, इसलिए भी होता है।
ਹਾਂਜੀ ਹਾਂਜੀ
एनीवेज, जितना हो सके हम आप लोगों को वीडियो लाने की कोशिश करते हैं, तो ये ब्लॉग पे आप बने रहे।
ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰੂ ਨਾਨਕ ਮਿਸ਼ਨ ਚੌਂਕ। ਇੱਥੋਂ ਅਸੀਂ ਜਾਵਾਂਗੇ ਡੀਮਾਰਟ ਪਹਿਲਾਂ, ਉੱਥੇ ਵੇਖਦੇ ਹਾਂ ਅਗਰ ਸਾਡੇ ਜਿਹੜੀ ਲੋੜ ਮੁਤਾਬਕ ਅਗਰ ਚੀਜ਼ਾਂ ਮਿਲ ਗਈਆਂ ਤਾਂ ਆਪਾਂ ਉੱਥੋਂ ਲੈ ਲੈਣੀਆਂ, ਅਦਰਵਾਈਜ਼ ਆਪਾਂ ਕਿਤੇ ਹੋਰ ਜਾਵਾਂਗੇ। ਸੋ ਤੁਸੀਂ ਵੇਖ ਸਕਦੇ ਹੋ ਅਸੀਂ ਲਾਈਟਾਂ ਤੇ ਖੜੇ ਹਾਂ ਗੁਰੂ ਨਾਨਕ ਮਿਸ਼ਨ ਚੌਂਕ। ਕਾਫੀ ਇੱਥੇ ਟ੍ਰੈਫਿਕ ਹੁੰਦਾ, ਤੁਹਾਨੂੰ ਪਤਾ ਵੱਡੇ ਚੌਂਕ ਨੇ, ਇਹ ਹੋ ਗਿਆ ਨਕੋਦਰ ਚੌਂਕ ਹੋ ਗਿਆ, ਮੋਸਟਲੀ ਇਹਨਾਂ ਦੇ ਵਿੱਚ ਰਸ਼ ਹੁੰਦਾ ਹੀ ਆ, ਬੀ ਐਮ ਸੀ ਚੌਂਕ ਵੀ ਜਲੰਧਰ। ਸੋ ਹੁਣ ਅਸੀਂ ਜਾ ਰਹੇ ਹਾਂ ਜੀ ਡੀਮਾਰਟ। ਹਾਂਜੀ, ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਡੀਮਾਰਟ। ਸਾਡੀ ਸ਼ਾਪਿੰਗ ਹੋ ਗਈ ਸ਼ੁਰੂ ਤੇ ਚੰਜਾ ਦਾ ਤਿੰਨ ਸੌ ਸੱਠ ਸ਼ੁਰੂ। ਉਹਦੇ ਉਹਦੇ ਕਿੱਦਾਂ ਖਿਜੀ ਪਈ, ਓਏ ਹੋਏ।
<laughs> नहीं देख रही हूँ।
ਸਾਨੂੰ ਕਾਫੀ ਹਾਊਸ ਹੋਲਡ ਹਾਊਸ ਹੋਲਡ ਛੋਟੀਆਂ ਛੋਟੀਆਂ ਚਾਹੀਦੀਆਂ, ਤਾਂ ਕਰਕੇ ਆਪਾਂ ਇੱਥੇ ਆਏ ਸੀ ਅੱਜ। ਹਾਂਜੀ, ਸੋ ਹੁਣ ਅਸੀਂ ਕਰ ਰਹੇ ਹਾਂ ਸ਼ਾਪਿੰਗ ਤੇ ਤੁਸੀਂ ਸਾਰੇ ਡੀਮਾਰਟ ਮੇ ਸ਼ਾਪਿੰਗ ਕਾ ਆਨੰਦ ਲੀਜੀਏ,
आनंद लीजिए। आप लोग भी डीमार्ट में आके शॉपिंग का आनंद लीजिए।
ਕਾ ਆਨੰਦ ਲੀਜੀਏ।
अनाउंसमेंट हो रही है।
ਸੋ ਤਨਜਾ ਬਹੁਤ ਆਨੰਦ ਲੈ ਰਹੀ ਹੈ।
आनंद ले रही हूँ।
ਆ ਡੀ ਵਾਲਾ ਵੀ ਵਧੀਆ ਉਹਦਾ ਮੈਟ ਹੈ ਨਾ, ਯੂਨੀਕ ਆ।
मैं वैसे, हाँ जी, बाहर
ਹੂੰ ਤੂੰ ਇਹ ਕਹਿੰਦੀ ਸੀ ਖਚਰ ਖਚਰ ਕਰਨੇ ਵਾਲਾ,
खिचर खिचर करने वाला था एक्चुअली।
ਖਿਚਰ ਖਿਚਰ ਤਾਂ ਤੂੰ ਬਥੇਰਾ ਕਰ ਲੈਣੀ, ਮੈਟ ਕੀ ਕਰਨਾ ਖਿਚਰ ਖਿਚਰ ਵਾਲਾ। ਤੁਹਾਨੂੰ ਪਤਾ ਹੀ ਆ, ਬੀਬੀਆਂ ਨਾਲ ਸ਼ਾਪਿੰਗ ਕਰਨ ਆ ਜਾਓ ਨਾ ਬਸ। ਆਹ ਵੇਖੋ ਇੱਧਰ ਚੱਕੀ ਫਿਰੋ। ਪਹਿਲਾਂ ਲੋਕੀ ਝੋਲਾ ਚੱਕਦੇ ਸੀ, ਹੁਣ ਬਾਸਕਟ ਦਿੱਤੀਆਂ, ਗੱਲ ਇੱਕੋ ਹੀ ਆ। ਦੇਖੋ ਮੈਂ ਸਹੀ ਗੱਲ ਦੱਸਾਂ, ਉਹਦੇ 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 ਮੈਨੂੰ ਤਾਂ ਇਦਾਂ ਲੱਗਦਾ ਰਹਿੰਦਾ ਕਈ ਵਾਰੀ ਜੌਬ ਕਰਦੀ ਇੱਥੇ, ਸਾਰਾ ਸਮਾਨ ਇੱਧਰ ਉੱਧਰ।
ये भी वो वाला है नाइस। ये नहीं, एक लेके जाना पड़ेगा।
ਹਾਂਜੀ, so let us continue the shopping. ਉਹ ਮੈਨੂੰ ਪਲਾਂਟਸ ਦਾ ਬੜਾ ਸ਼ੌਂਕ ਆ ਤੇ ਆ ਤੇ ਮੈਂ ਇਹਦੇ ਚ ਲਾਉਣੇ ਆ ਹੁਣ ਪਲਾਂਟਸ।
सरदार जी को है, मेरे को प्लांट्स का सरदार जी को ज्यादा शौक है, पर मेरे को इतना इंटरेस्ट नहीं है।
ਹੌਲੀ ਹੌਲੀ ਸਟਾਰਟ ਕਰਾਂਗੇ ਆਪਾਂ। ਪਹਿਲਾਂ ਪਹਿਲੇ ਘਰ ਦੇ ਵਿੱਚ ਸਾਡੇ ਥੋੜੀ ਜਗ੍ਹਾ ਘੱਟ ਸੀਗੀ ਲਾਉਣ ਵਾਸਤੇ, ਤੇ ਹੁਣ ਆਪਾਂ ਸ਼ੁਰੂ ਕਰਾਂਗੇ ਹੌਲੀ ਹੌਲੀ ਪਲਾਂਟਸ ਲਾਵਾਂਗੇ। ਮੈਂ ਪਹਿਲਾਂ ਲਾਉਂਦਾ ਹੁੰਦਾ ਸੀ, ਬਟ ਹੁਣ ਬਿਜ਼ਨਸ ਕਰਕੇ ਨਾ ਮੈਂ ਥੋੜਾ ਬਿਜ਼ੀ ਰਹਿਣ ਲੱਗ ਪਿਆ, ਤਾਂ ਕਰਕੇ ਹੁਣ ਮੈਂ ਇਦਾਂ ਦੇ ਲਏ ਦੋ, ਮੈਨੂੰ ਬੜੇ ਵਧੀਆ ਲੱਗੇ, ਤੇ ਆਪਾਂ ਇਹਨੂੰ ਟੰਗਾਂਗੇ ਉੱਪਰ। ਚੱਲੀਏ ਫਿਰ, ਕਿੱਥੇ ਆਪਣੀ ਬਾਸਕਟ ਉਹ ਪਈ?
हाँ चलिए,
ਹਾਂਜੀ, ਸੋ ਫਾਈਨਲੀ ਅਸੀਂ ਆ ਗਏ ਹਾਂ ਜੀ ਬਾਹਰ ਸ਼ਾਪਿੰਗ ਕਰਕੇ।
बहुत टाइम लगा।
ਮੈਟ ਨਾਲ ਢੱਕੀ ਹੋਈ ਹੈ, ਸਮਾਨ ਬਹੁਤ ਆ ਵਿੱਚ, ਤੁਹਾਨੂੰ ਮੈਂ ਦੱਸਾਂ। ਹਾਂਜੀ, ਸੋ ਹੁਣ ਅਸੀਂ ਸ਼ਾਇਦ ਮਾਡਲ ਟਾਊਨ ਵੀ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਜਾ ਕੇ ਮਾਡਲ ਟਾਊਨ। ਘੁਮਾ ਇਹਨੂੰ ਮੋੜ ਕੱਟ। ਸੋ ਹੁਣ ਆਪਾਂ ਜਾ ਰਹੇ ਹਾਂ ਪਾਰਕਿੰਗ 'ਤੇ ਚੱਲੇ। ਈ ਮੈਟ ਤੋਂ ਬਾਅਦ ਤੂੰ ਵੀ ਕੁਝ ਬੋਲ।
<laughs> हाँ जी,
ਹਾਂਜੀ ਹਾਂਜੀ ਬਸ ਤੇ ਆਪਾਂ ਹੁਣ ਜਾ ਰਹੇ ਹਾਂ ਆਪਣੇ ਅਸਲੀ ਮਾਡਲ ਟਾਊਨ ਤੇ ਗੱਡੀ।
टाउन, मॉडल टाउन ਵਿੱਚੋਂ ਮਾਰੇ ਗੇੜੀਆਂ।
ਹਾਂਜੀ, ਸੋ ਹੁਣ ਅਸੀਂ ਇਸ ਵੇਲੇ ਹੈਗੇ ਗੁਰੂ ਨਾਨਕ ਮਿਸ਼ਨ ਚੌਂਕ।
जी हाँ, आप लोगों को पता है हम लोग फेमस हो गए थे एक वीडियो से,
ਭਾਜੀ ਆ ਗਏ ਤੇ ਭਾਜੀ ਹੁਣੀ ਫੇਰ ਸਫਾਈ ਕਰਨ ਆ ਗਏ।
और ऑलरेडी आप लोग ने हमको फेमस कर दिया था, और ये वाले वीडियो से और एक बार फेमस हो गए थे। लोग हमको बोल रहे थे हमने पैसा नहीं दिया दस रुपए, आज दे ही देते, <laughs>
ਅੱਜ ਦੇ ਹੀ ਦੇ ਯਾਰ, ਫੜੀ ਆ। ਬਾਅਦ ਚ ਫਿਰ ਲੋਕੀ ਕਹਿੰਦੇ ਪੈਸੇ ਨਹੀਂ ਦਿੰਦੇ। ਉਹ ਸਾਨੂੰ ਪਤਾ ਹੀ ਨਹੀਂ ਲੱਗਾ ਰੈੱਡ ਲਾਈਟ ਹੋ ਗਈ, ਅਸੀਂ ਮੁੜ ਕੇ।
पैसे नहीं दिए या बोल के।
ਆ ਲੈ ਫੜ ਭਰਾਵਾ, thank you ਤੇਰਾ, thank you so much.
हम्म।
ਠੀਕ ਆ, ਹੁਣ ਖੁਸ਼ ਹੋ ਸਾਰੇ? ਉਹ ਭਰਾਵਾ ਤੁਸੀਂ ਨਾ ਬਹੁਤ ਜ਼ਿਆਦਾ ਡੀਪਲੀ ਸੋਚਦੇ ਇਹਨਾਂ ਚੀਜ਼ਾਂ ਨੂੰ।
<laughs> सही बात। हाँ नहीं,
ਕਈ ਵਾਰੀ ਬੰਦਾ ਨਾ ਫਨ ਵੀ ਬਣਾਉਂਦਾ ਹੁੰਦਾ, ਮਜ਼ਾਕ ਹਾਸਾ ਠੇਡਾ ਵੀ ਕਰਨਾ ਜ਼ਰੂਰੀ ਆ।
हाँ वही बात।
ਸਾਨੂੰ ਵੀ ਪਤਾ ਉਹ ਮਿਹਨਤ ਕਰਦਾ ਪਿਆ, ਅਸੀਂ ਵੀ ਮਿਹਨਤ ਕਰਕੇ ਪੈਸੇ ਕਮਾਉਂਦੇ ਆ, ਹਨਾ। ਕੋਈ ਛੋਟੇ ਪੱਧਰ ਦੀ ਮਿਹਨਤ ਕਰਦਾ।
बेड में बैठ के लेट के मैसेज करना बहुत इजी होता है लोगों को, एकदम लेट के अच्छे से जो मर्जी लिख देते हैं ना।
ਹਾਂ ਹਾਂਜੀ ਹਾਂਜੀ ਹਾਂਜੀ, ਹਾਂ, ਮਤਲਬ ਸਾਡੀ ਇਦਾਂ ਦੀ ਕਦੇ ਵੀ ਮੇਰੇ ਹਿਸਾਬ ਨਾਲ ਕਿਸੇ ਦੀ ਮਨਸ਼ਾ ਨਹੀਂ ਹੁੰਦੀ।
एनीवेज, जो भी है आप लोग ने हमको हम्म
ਚਲੋ ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਸਾਡੀ ਆਪਣੀ ਕਦੇ ਨਹੀਂ ਮਨਸ਼ਾ ਹੁੰਦੀ ਕਿ ਕਿਸੇ ਵੀ ਆਪਾਂ ਕਮਿਊਨਿਟੀ ਨੂੰ, ਕਿਸੇ ਵੀ ਕੰਮ ਨੂੰ ਹਰਟ ਕਰੀਏ, ਹਨਾ।
हम्म हर्ट करे। हम्म
ਕਿਸੇ ਦੀ ਈਗੋ ਹਰਟ ਕਰਕੇ ਅਸੀਂ ਕਦੇ ਨਹੀਂ ਕੁਛ, ਕਿਉਂਕਿ ਸਾਨੂੰ ਆਪਾਂ ਨੂੰ ਪਤਾ ਜਦੋਂ ਆਪ ਤੇ ਬੀਤਦੀ ਆ ਤਾਂ ਬਹੁਤ ਜ਼ਿਆਦਾ ਦੁੱਖ ਲੱਗਦਾ, ਹੈ ਨਾ। ਸੋ ਅਸੀਂ ਸਿਰਫ ਉਹ ਐਵੇਂ ਹੀ ਬਸ ਹਾਸਾ ਮਜ਼ਾਕ, ਹਾਸਾ ਠੇਡਾ ਕੀਤਾ ਸੀ ਬਸ, ਹੋਰ ਕੁਛ ਨਹੀਂ। ਸੋ ਐਨੀਵੇਸ, ਹੁਣ ਆਪਾਂ ਜਾ ਰਹੇ ਹਾਂ ਜੀ ਜੋਤੀ ਚੌਂਕ, ਗੁਰੂ ਨਾਨਕ ਮਿਸ਼ਨ ਚੌਂਕ ਤੋਂ ਆਪਾਂ ਹੋ ਗਏ ਜੋਤੀ ਚੌਂਕ ਵੱਲ ਨੂੰ, ਤੇ ਤੰਜਾ ਦਿਖਾਓਗੀ ਤੁਹਾਨੂੰ।
हम्म मेरे लिए तो सबसे फेवरेट प्लेस है ज्योति चौक, क्योंकि जब मैं कॉलेज में पढ़ती थी ना तभी भी वहीं से शॉपिंग करती थी, क्योंकि आपको पता है संडे मार्केट वहाँ पे बहुत ज़्यादा सस्ता सस्ता होता है। तो कॉलेज डेज में इतना पैसा भी नहीं होता है, तो हम वहीं से शॉपिंग करते थे। तो अब मैं अपने फेवरेट मार्केट ज्योति चौक आप लोग को लेके जाती हूँ, है ना सरदार जी?
ਹੂੰ ਕੰਮ ਕੰਮ ਕਰਨ ਵੇਲੇ ਬੜਾ ਹੁੰਦਾ ਕਿਤੇ ਪੈਸਾ, ਉਦੋਂ ਵੀ ਕਮਾਈ ਜਾਓ ਬਸ ਜਿੰਨਾ ਕੁ ਆਉਂਦਾ ਠੀਕ ਆ, ਬਟ ਕੋਈ ਨਾ, ਆਪਾਂ ਖੁਸ਼ ਆ ਯਾਰ।
<laughs> हाँ।
ਉਹ ਨਹੀਂ ਕੁਛ ਹੁੰਦਾ ਪੈਸੇ ਨਾਲ, ਕਦੇ ਇਹ ਨਹੀਂ ਹੁੰਦਾ ਕਿ ਪੈਸੇ ਨਾਲ ਬੰਦਾ ਬਹੁਤ ਖੁਸ਼ ਹੋ ਜਾਂਦਾ, ਇੱਦਾਂ ਕੁਛ ਨਹੀਂ ਹੁੰਦਾ। ਤੁਹਾਡੇ ਮਨ ਦਾ ਸਕੂਨ ਆ, ਪ੍ਰਮਾਤਮਾ ਤੁਹਾਨੂੰ ਸਬਰ ਤੇ ਸਿਦਕ ਬਖਸ਼ੇ, ਉਹੀ ਸਭ ਤੋਂ ਵਧੀਆ ਚੀਜ਼ ਆ, ਹੋਰ ਕੁਛ ਨਹੀਂ ਹੈਗਾ।
हम्म।
ਬਾਕੀ ਆਪਾਂ ਖੁਸ਼ ਆ ਬਈ, ਸਾਨੂੰ ਵਧੀਆ ਜੋ ਅਸੀਂ ਹੈਗੇ, ਥੋੜਾ ਖਾਂਦੇ ਜ਼ਿਆਦਾ ਖਾਂਦੇ, ਅਸੀਂ ਖੁਸ਼ ਆ। ਚਲੋ ਤੇ ਦੁਆ ਕਰਦੇ ਆ ਪ੍ਰਮਾਤਮਾ ਸਭ ਨੂੰ ਸਬਰ ਸਿਦਕ ਬਖਸ਼ੇ। ਸੋ ਹੁਣ ਆਪਾਂ ਪਹੁੰਚ ਚੁੱਕੇ ਆ ਇਸ ਵੇਲੇ, ਆਹ ਕਿਹੜਾ ਚੌਂਕ ਆ, ਸਕਾਈਲਾਰਕ ਹੋਟਲ ਵਾਲਾ ਚੌਂਕ ਆ, ਉੱਥੇ ਪਹੁੰਚੇ ਆ। ਤੇ ਇਸ ਤੋਂ ਬਾਅਦ ਆਪਾਂ ਜਾ ਰਹੇ ਹਾਂ ਸਿੱਧਾ ਜੋਤੀ ਚੌਂਕ। ਪਾਰਕਿੰਗ ਦੇ ਵਿੱਚ ਅਸੀਂ ਕਾਰ ਲਾ ਕੇ ਤੇ ਆਪਾਂ ਅੱਜ ਪੈਦਲ ਯਾਤਰਾ ਕਰਨੀ ਥੋੜੀ ਜਿਹੀ।
हम्म।
ਵੈਸੇ ਮੈਂ ਕਰਨਾ ਨਹੀਂ ਚਾਹੁੰਦਾ ਕਿਉਂਕਿ ਤੰਜਾ ਦਾ ਪਤਾ ਹੀ ਆ ਤੁਹਾਨੂੰ, ਇਹ ਹਟਣਾ ਹੈ ਨਹੀਂ ਆ। ਉਹ ਘੋੜੇ ਵਾਲੇ ਮੈਨੂੰ ਚੇਤਾ ਭੁੱਲ ਗਿਆ ਲਿਆਂਦਾ ਅੱਜ ਘਰੇ ਇੱਥੇ ਲਿਆ ਕੇ। ਸੋ ਹੁਣ ਅਸੀਂ ਜਾ ਰਹੇ ਹਾਂ ਜੋਤੀ ਚੌਂਕ।
हम्म।
ਸੋ ਹੁਣ ਅਸੀਂ ਹੈਗੇ ਜੀ Civil Hospital. ਉਹ ਭਰਾਵਾ ਡਰਿਓ ਨਾ, ਪਾਰਕਿੰਗ ਹੈ ਨਹੀਂ ਕਿਤੇ। ਹਾਂ ਹਾਂਜੀ, Civil Hospital ਪਾਰਕਿੰਗ ਲਗਾ ਕੇ ਹੁਣ ਅਸੀਂ ਜਾ ਰਹੇ ਹਾਂ ਬਾਜ਼ਾਰ ਵੱਲ ਤੁਰ ਕੇ।
Civil Hospital पहुंच गए।
ਤੇ ਗਲਤੀ ਤਾਂ ਮੈਂ ਕਰ ਹੀ ਬੈਠਾ ਇਹਨੂੰ ਤੁਰ ਕੇ ਲੈ ਕੇ ਆਉਣ ਦੀ, ਚਲੋ ਕੋਈ ਨਾ, ਹੁਣ ਜੋ ਗਲਤੀ ਤਾਂ ਪਹਿਲਾਂ ਵੀ ਕੀਤੀ ਸੀ ਮੈਂ, ਚਲੋ ਮਜ਼ਾਕ ਕਰਦਾ, Don't be serious, ਵੈਸੇ ਗੱਲ ਆ ਇੱਕ।
हम्म। हम्म।
ਸੋ ਹੁਣ ਅਸੀਂ ਜਾ ਰਹੇ ਹਾਂ ਬਾਜ਼ਾਰ ਵੱਲ ਤੁਰ ਕੇ, ਤੇ ਕਾਫੀ ਅੰਦਰ ਕਰਕੇ ਪਾਰਕਿੰਗ ਲੱਗੀ ਆ। ਮੈਂ ਕਿਹਾ ਇਹਦੇ ਨਾਲ ਤਾਂ ਸਕੂਟਰੀ ਤੇ ਚੰਗਾ ਸੀ, ਪਰ ਠੰਡ ਵੀ ਕਾਫੀ ਅੱਜ, ਠੰਡ ਘੱਟ ਨਹੀਂ ਥੋੜੀ ਜਿਹੀ, ਹਾਂ ਘੱਟ ਆ।
पर भी थोड़ा सा, हाँ थोड़ा सा कम है।
ਹਾਂਜੀ, ਸੋ ਹੁਣ ਅਸੀਂ ਜਾ ਰਹੇ ਹਾਂ ਜੀ ਅੱਗੇ, ਫਿਰ ਉੱਥੇ ਜਾ ਕੇ ਤੁਹਾਡੇ ਨਾਲ ਮਾਰਕੀਟ 'ਚ ਗੱਲ ਕਰਦੇ ਹਾਂ। ਅੱਜ ਵੇਖੋ ਤੁਸੀਂ ਰੌਣਕ ਕਿੰਨੀ ਹੋਈ ਪਈ ਮਾਰਕੀਟ 'ਚ, ਵੈਡਿੰਗ ਡੇਜ਼ ਚੱਲਦੇ ਪਏ ਆ ਨਾ, ਟ੍ਰੈਫਿਕ ਵੀ ਬੜਾ ਫਸਦਾ ਰਿਕਸ਼ਿਆਂ ਦਾ ਆਪਸ 'ਚ ਜੀ। ਸੋ ਹੁਣ ਅਸੀਂ ਆਏ ਸੀਗੇ ਬੈੱਡ ਕਵਰ ਲੈਣ ਵਾਸਤੇ, ਮੰਮੀ ਡੈਡੀ ਦੇ ਰੂਮ ਲਈ ਚਾਹੀਦਾ ਸੀ।
हम्म तो हमने बेडशीट ले लिया और भी थोड़ा थोड़ा सामान ले लिया।
ਅੱਜ ਸਾਡੀ ਸ਼ਾਪਿੰਗ ਬੜੀ ਚੱਲਦੀ ਪਈ ਕਿਉਂਕਿ ਅਸੀਂ ਤੁਹਾਨੂੰ ਦੱਸਿਆ ਛੋਟੇ ਛੋਟੇ ਸਮਾਨ ਲੈਣ ਆਏ ਸੀ। ਸੋ ਹੁਣ ਅਸੀਂ ਚੱਲਦੇ ਹਾਂ ਅੱਗੇ। ਹਾਂਜੀ, ਸੋ ਹੁਣ ਅਸੀਂ ਆਏ ਸੀਗੇ, ਕਿੱਥੇ ਆਏ ਯਾਰ ਆਪਾਂ, ਮੈਨੂੰ ਤਾਂ ਆਪ ਨਹੀਂ ਪਤਾ। ਕਰੋਕਰੀ ਸ਼ਾਪਸ ਕਹਿ ਲੈ, ਜਿੱਥੇ ਭਾਂਡੇ ਵਗੈਰਾ ਘਰ ਦੀਆਂ ਚੀਜ਼ਾਂ ਮਿਲਦੀਆਂ। ਤੇ ਆਪਾਂ ਇੱਕ ਕੀ ਲੈਣਾ ਸੀ, ਹਾਂ
बिस्किट बॉक्स चाहिए था एक, और ड्राई फ्रूट के बॉक्स भी चाहिए था, वो खरीदने के लिए हम आए।
ਹਾਂਜੀ, ਤੇ ਸਾਨੂੰ ਆਹ ਯੂਨੀਕ ਜਿਹਾ ਇੱਕ ਮਿਲਿਆ, ਤੁਸੀਂ ਵੇਖੋ ਕਿੱਦਾਂ ਦਾ ਲੱਗਾ ਤੁਹਾਨੂੰ।
हम्म, और ये पसंद आ गया। आप लोग भी कमेंट करके बताना, ये यूनिक लगा और हम ये ले रहे हैं।
ਆਪਾਂ ਵੀ ਬਿਸਕਿਟ ਖਾਣੇ ਇਹ ਚੋਂ ਕੱਢ ਕੇ।
हाँ,
ਚਲੋ ਹੁਣ ਅਸੀਂ ਦੇਖੋ ਤੁਸੀਂ ਆਏ ਹੈਗੇ ਕਰੋਕਰੀ ਸ਼ਾਪਸ ਤੇ, ਤੇ ਅੱਜ ਛੋਟਾ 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 ਸਮਾਨ ਕਈ ਸੀ ਲੈਣ ਵਾਲਾ ਤੇ ਆਪਾਂ ਆਏ ਸੀ।
हम्म, बहुत टाइम भी हो गया।
ਸੋ ਹਾਂਜੀ, ਹੁਣ ਅਸੀਂ ਜਾਣਾ ਆ, ਕਾਫੀ ਟਾਈਮ ਹੋ ਗਿਆ ਘੁੰਮਦਿਆਂ ਨੂੰ। ਹਲੇ ਜੋਤੀ ਚੌਂਕ Civil Hospital ਜਾ ਕੇ ਗੱਡੀ 'ਚ ਪਾਰਕਿੰਗ ਉੱਥੇ ਮਿਲੀ, ਉੱਥੇ ਵੀ ਜਾਣਾ ਪੈਣਾ। ਹੁਣ ਅਸੀਂ ਚੱਲਦੇ ਹਾਂ ਵਾਪਸ। ਹਾਂਜੀ, ਸੋ ਹੁਣ ਅਸੀਂ ਦੋਵੇਂ ਆਏ ਆ ਜੀ ਫੇਮਸ ਹਾਂ ਟਿੱਕੀ ਵਾਲੇ ਚੌਂਕ।
टिक्की वाले चौक।
ਦੇਖੋ ਤੁਸੀਂ ਕਿੰਨੀ ਰੌਣਕ ਲੱਗੀ ਹੋਈ ਹੈ ਇੱਥੇ। ਭੁੱਖ ਬਹੁਤ ਲੱਗੀ, ਮੈਂ ਕਾਫੀ ਟਾਈਮ ਹੋ ਗਿਆ ਰੋਟੀ ਨਹੀਂ ਖਾਧੀ ਸੀ, ਅੱਜ ਲੰਚ ਨਹੀਂ ਕੀਤਾ। ਸੋ ਮੈਂ ਆਰਡਰ ਕਰ ਰਿਹਾ ਵਾਂ। ਸੋ ਅਸੀਂ ਹੁਣ ਖਾ ਰਹੇ ਹਾਂ ਜੀ ਨਿਊਟਰੀ ਕੁਲਚਾ ਜੋਤੀ ਚੌਂਕ ਟਿੱਕੀਆਂ ਵਾਲੇ ਚੌਂਕ ਚੋਂ। ਹਾਂਜੀ, ਅੱਜ ਤਾਂ ਕਾਫੀ ਟਾਈਮ ਹੋ ਗਿਆ ਕਿਉਂਕਿ ਦਿਨ ਵੀ ਛੋਟੇ ਆ। ਸੋ ਆਪਾਂ ਹੁਣ ਖਾ ਪੀ ਲਿਆ ਵਾ, ਗੋਲ ਗੱਪੇ ਵੀ ਖਾ ਲਏ ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸ। ਹਨੇਰਾ ਪੈ ਗਿਆ, ਵੇਖੋ ਤੁਸੀਂ।
हाय, की हाल चाल है? अब हम खाने लगे गजरेले, गजरेला, गजरेला खाने लगे।
ਗਜਰੇਲਾ ਸਰ।
मैं ना रास्ते में जा रही थी तो सरदार जी को ये बहुत पसंद है, तो मैंने बोला रुको ये खा के ही जाना है। तो अब हम ये खाते विंटर्स में, विंटर विंटर स्पेशल है ये, फिर खाते हैं हम
ਹਾਂਜੀ, ਮੈਨੂੰ ਗਜਰੇਲਾ ਬਹੁਤ ਪਸੰਦ ਆ, ਤੰਜਾ ਨੇ ਇੱਕਦਮ ਵੇਖ ਕੇ ਯਾਦ ਕਰਵਾਇਆ। ਸੋ ਅਸੀਂ ਹੁਣ ਖਾਣ ਲੱਗੇ ਹਾਂ ਗਜਰੇਲਾ। ਹਾਂਜੀ, ਸੋ ਹੁਣ ਅਸੀਂ ਦੋਵੇਂ ਖਾ ਰਹੇ ਹਾਂ ਜੀ ਗਜਰੇਲਾ।
गजरेला, सरदार जी के फेवरेट।
ਹਾਂਜੀ, ਸੋ ਹੁਣ ਅਸੀਂ ਕਾਫੀ ਹਨੇਰਾ ਹੋ ਗਿਆ, ਸੋ ਹੁਣ ਆਪਾਂ ਥੋੜੀ ਦੇਰ ਤੱਕ ਇੱਥੋਂ ਚਲੇ ਜਾਣਾ ਹੈਗਾ। ਹਾਂਜੀ, ਹੁਣ ਤੇ ਮੇਰੇ ਤੋਂ ਵੀ ਤੇਜ਼ ਤੁਰਦੀ, ਪਹਿਲਾਂ ਬੜਾ ਹੌਲੀ ਤੁਰਦੀ ਸੀ, ਕਿਉਂਕਿ ਮੇਰੀ ਤੇਜ਼ ਤੁਰਨ ਦੀ ਆਦਤ ਦੇਖ ਦੇਖ ਕੇ ਕਿੱਦਾਂ ਤੁਰੀ ਹੋਈ ਮੋਰੇ ਮੋਰੇ। ਹਾਂਜੀ, ਸੋ ਅੱਜ ਕਾਫੀ ਲੇਟ ਹੋ ਗਏ ਆਪਾਂ, ਵੀ ਇਹਦਾ ਹਨੇਰਾ ਹੋ ਗਿਆ। ਆਪਾਂ ਜੋਤੀ ਚੌਂਕ ਤੋਂ ਆ ਗਏ ਬਾਹਰ ਤੇ ਆਪਾਂ ਹੁਣ ਜਾ ਰਹੇ ਹਾਂ ਪਾਰਕਿੰਗ ਦੇ ਵਿੱਚ। ਤੇ Civil Hospital ਤੁਹਾਨੂੰ ਦੱਸਿਆ ਸੀ ਆਪਾਂ ਪਾਰਕਿੰਗ ਲਾਈ ਹੈ ਕਿਉਂਕਿ ਉਧਰਲੀ ਪਾਰਕਿੰਗ ਫੁੱਲ ਸੀ ਜਿਹੜੀ ਮਾਰਕੀਟ ਦੇ ਵਿੱਚ ਸੀਗੀ। ਸੋ ਫਾਈਨਲੀ ਆਪਾਂ ਹੁਣ ਬਹਿ ਗਏ ਹਾਂ ਕਾਰ ਦੇ ਵਿੱਚ, ਲਾਈਟ ਜਗਾ ਲਈਏ ਮਾੜੀ ਜੀ। ਹਾਂਜੀ, ਸੋ ਬਹਿ ਗਏ ਹਾਂ ਕਾਰ ਦੇ ਵਿੱਚ, ਪਾਰਕਿੰਗ ਤੋਂ ਅਸੀਂ ਕਾਰ ਲੈ ਲਈ ਆ। ਹੁਣ ਆਪਾਂ ਸਟ੍ਰੇਟ ਜਾਵਾਂਗੇ ਘਰੇ ਘਰੇ।
करे करे
ਹਾਂਜੀ, ਸੋ ਅੱਜ ਕਾਫੀ ਤੁਹਾਨੂੰ ਪਤਾ ਘੁੰਮੇ ਫਿਰੇ, ਥੱਕ ਵੀ ਗਏ ਆ। ਹੁਣ ਆਪਾਂ ਜਾਵਾਂਗੇ ਘਰੇ ਸਿੱਧਾ। ਸੋ ਆ ਤੁਸੀਂ ਸਾਡੇ ਬਲੌਗ ਦੇ ਵਿੱਚ ਬਣੇ ਰਹੋ, ਆਪਾਂ ਤੁਹਾਨੂੰ ਘਰ ਜਾ ਕੇ ਹੋਰ ਵੀ ਚੀਜ਼ਾਂ ਦਿਖਾਉਣੀਆਂ ਹਲੇ। ਫਿਰ ਆਪਾਂ ਬਲੌਗ ਦਾ ਕਰਨਾ ਐਂਡ, ਤੇ ਫਿਰ ਆਪਾਂ ਤੁਹਾਨੂੰ ਅਗਲੇ ਬਲੌਗ 'ਚ ਹੋਰ ਵੀ ਬੜਾ ਕੁਝ ਦਿਖਾਵਾਂਗੇ। ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਵਿੱਚ, ਤੇ ਅਗਰ ਤੁਸੀਂ ਸਾਡਾ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤੇ ਤੇ ਏਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ। Thank you so much for your love.
And support.
ਹਾਂਜੀ, ਸੋ ਹੁਣ ਅਸੀਂ ਚੱਲਦੇ ਹਾਂ ਘਰ ਨੂੰ। ਕਿੱਥੇ? ਘਰੇ।
करे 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 ਜਾਂਦੇ ਅਸੀਂ।
ਚਲੋ ਦੇਖੀ ਭਰਾਵਾ, Civil Hospital ਦੇ ਅੰਦਰ ਹੀ ਨਾ ਵਾੜਦਾ, ਵਾਰਡ ਵੂਡ ਚ ਮੈਂ ਚੱਲਦਾ ਅੱਗੇ।
ਟੋਪੀਆਂ ਦੀ ਪਈ ਦੱਸੋ।
<laughs>
ਸੋ ਆਪਾਂ ਆ ਗਏ ਸੀਗੇ ਘਰੇ, ਤੁਹਾਨੂੰ ਪਤਾ ਅੱਜ ਕਾਫੀ ਘੁੰਮੇ ਆ ਸ਼ਾਪਿੰਗ ਦੇ ਵਿੱਚ, ਤੇ ਤੁਸੀਂ ਸਾਡਾ ਬਲੌਗ ਥੋੜਾ ਟੁੱਟਵਾਂ ਆ। ਤੁਹਾਨੂੰ ਪਤਾ ਅੱਜ ਕੱਲ੍ਹ ਥੋੜਾ ਮੈਂ ਬਿਜ਼ੀ ਵੀ ਰਹਿੰਦਾ ਤੇ ਘਰ 'ਚ ਕੰਮ ਇਦਾਂ ਉੱਦਾਂ ਚੱਲਦੇ ਪਏ ਨਾ, ਸਾਨੂੰ ਪਤਾ ਹੀ ਨਹੀਂ ਲੱਗਦਾ ਪਿਆ ਕੁਛ ਕਿੱਧਰ ਹੋ ਰਿਹਾ, ਕਿੱਧਰ ਬਲੌਗ ਜਾ ਰਿਹਾ।
हम्म।
ਸੋ ਤੁਸੀਂ ਥੋੜਾ ਐਡਜਸਟ ਕਰ ਲਿਓ। ਤੇ ਆਪਾਂ ਕਾਫੀ ਦਿਨਾਂ ਤੋਂ ਇਹ ਬਲੌਗ ਬਣਾ ਰਹੇ ਸੀ, ਆਪਾਂ ਹੁਣ ਇਹਦਾ ਕਰਦੇ ਹਾਂ ਐਂਡ, ਤੇ ਤੁਹਾਨੂੰ ਜਦੋਂ ਸਾਡਾ ਰੂਮ ਕੰਪਲੀਟ ਹੋਊਗਾ ਆਪਾਂ ਤੁਹਾਨੂੰ ਉਹ ਵੀ ਵਿਖਾਵਾਂਗੇ।
फिर भी, हाँ, फिर दिखाएंगे।
ਹਾਂਜੀ, ਸੋ ਉਦੋਂ ਤੱਕ ਲਈ ਤਾਂ ਸਾਡੇ ਦੋਨਾਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
हाँ जी।
ਤੇ ਨਾਲੇ ਇਹਦੀ ਟੋਪੀ ਦੇਖ ਲਓ ਕਿੱਦਾਂ ਦੀ ਮੈਂ ਲੈ ਕੇ ਦਿੱਤੀ, ਪੰਜਾਹ ਰੁਪਏ ਦੀ, ਦੇਖੋ ਸਹੀ ਆ।
ਸਤਿ ਸ਼੍ਰੀ ਅਕਾਲ। हाँ, नहीं, फिफ्टी नहीं, हंड्रेड रुपीज़ का था ना।
ਨਹੀਂ, ਇੱਕ ਸੌ ਅੱਸੀ, ਹਾਂ ਇੱਕ ਸੌ ਅੱਸੀ।
ओके, वन एटी रुपीज़ का। हम्म।
ਸੋ
हमने रे रेनक बाजार जाके रौनक लगा के आ गए।
ਹਾਂਜੀ ਬਿਲਕੁਲ, ਖਾਧਾ ਪੀਤਾ ਵੀ ਵਧੀਆ, ਬਹੁਤ ਛੋਟਾ ਛੋਟਾ ਸਮਾਨ ਲੈ ਕੇ ਆਏ ਆ, ਟੇਬਲ ਤੇ ਆਉਂਦੇ ਡਾਈਨਿੰਗ ਤੇ ਖਿਲਾਰਤਾ ਆਪਾਂ, ਘਰਦੇ ਕਹਿੰਦੇ ਕਿੱਥੋਂ ਮੇਲਾ ਲੁੱਟ ਕੇ ਆ ਗਏ ਤੁਸੀਂ।
<laughs> हाँ, अच्छे से। हम्म। हम्म।
ਹਾਂਜੀ, ਸੋ ਹੁਣ ਅਸੀਂ ਕਰਦੇ ਹਾਂ ਇੱਥੇ ਬਲੌਗ the and.
<laughs> Blog के एंड।
ਹੋਪ ਤੁਸੀਂ ਇੰਜੋਏ ਕੀਤਾ ਹੋਊਗਾ ਜਿੱਦਾਂ ਦਾ ਵੀ ਸਾਡਾ ਸੀਗਾ, ਤੇ ਅਸੀਂ ਬਹੁਤ ਟਰਾਈ ਕਰਦੇ ਕਿ ਕੰਟੀਨਿਊ ਕਰੀਏ, ਬਲੌਗ ਨਾਲ ਨਾਲ ਬਣਾਉਂਦੇ ਰਹੀਏ, ਪਰ ਤੁਸੀਂ ਸਮਝ ਸਕਦੇ ਹੋ, ਸਾਨੂੰ ਪਿਆਰ ਦਿੰਦੇ ਹੋ, ਇਸ ਲਈ ਥੋੜਾ ਲੇਟ ਹੋ ਜਾਂਦਾ।
हम्म।
ਤੇ ਹਾਂਜੀ ਹਾਂਜੀ ਹਾਂਜੀ, ਹੁਣ ਸਾਡੇ ਦੋ ਤਿੰਨ ਬਲੌਗ ਬਹੁਤ ਇੰਪੋਰਟੈਂਟ ਆਉਣੇ ਆ, ਤੁਹਾਨੂੰ ਉਹਦੇ ਲਈ ਵੀ ਵੇਟ ਕਰਨੀ ਪੈਣੀ ਥੋੜ੍ਹੀ ਜੀ, ਅਗਲੇ ਵੀਕ ਤੁਹਾਨੂੰ ਮਿਲੂਗੇ।
टूटी फूटी वीडियो आता रहता है बीच में। हाँ जी। वेट करना। हम्म, आप लोग को सस्पेंस में रखेंगे क्या है बोल के।
ਸੋ ਹਾਂਜੀ, ਸੋ ਹੁਣ ਅਸੀਂ ਕਰਦੇ ਹਾਂ ਇੱਥੇ ਬਲੌਗ the and.
हाँ। तब तक के लिए सादे वालों सत श्री अकाल।
ਸਤਿ ਸ਼੍ਰੀ ਅਕਾਲ।